ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗੜ੍ਹਦੀ ਬਈ ਉੱਥੋਂ ਦੀ ਇੱਕ ਨਾਰ ਸੁਣੀਦੀ, ਉੱਥੋਂ ਦੀ ਇੱਕ ਨਾਰ ਸੁਣੀਦੀ, ਖੂਹ ਤੋਂ ਪਾਣੀ ਭਰਦੀ ਬਈ ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਸੈਂਡਲ ਪਾ ਪਾ ਚੜ੍ਹਦੀ, ਲੱਕ ਉਹਦਾ ਪਤਲਾ ਜਿਹਾ ਵਿਆਹ ਨਾ ਕਰਾਉਂਦੀ ਡਰਦੀ, ਲੱਕ ਉਹਦਾ ਪਤਲਾ ਜਿਹਾ ਵਿਆਹ ਨਾ ਕਰਾਉਂਦੀ ਡਰਦੀ, ਲੱਕ ਉਹਦਾ ਪਤਲਾ ਜਿਹਾ।
ਬੱਲੇ ਬੱਲੇ ਬੱਲੇ। ਗੱਭਰੂ ਡਰੋਲੀ ਕੋਲੋਂ ਕੋਲੀ ਵਿੱਚ ਕੱਲਾਂ ਦੇ ਠਾਣਾ ਬਈ ਉਹ ਤਾਂ ਬੋਲੀ ਆਪਣੀ ਬੋਲਣ, ਉਹ ਤਾਂ ਬੋਲੀ ਆਪਣੀ ਬੋਲਣ, ਮੈਂ ਨਿਆਣੀ ਕੀ ਜਾਣਾ। ਜਦ ਮੈਂ ਹੋ ਗਈ ਜਾਣਨ ਜੋਗੀ ਫੇਰ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ।
ਛੜਾ ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰ, ਵੇਖ ਛੜੇ ਨਾਲ ਲਾ ਕੇ ਨੀ ਪਹਿਲਾਂ ਤੇਰੇ ਭਾਂਡੇ ਮਾਂਜੂ,
ਬੱਲੇ ਬੱਲੇ ਬੱਲੇ
ਪਹਿਲਾਂ ਤੇਰੇ ਭਾਂਡੇ ਮਾਂਜੂ, ਫੇਰ ਡੋਊ ਫੁਲਕਾਰੀ ਨੀ ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ ਨੀ ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ ਨੀ ਨਿੰਮ ਨਾਲ ਝੂਟਦੀ ਏ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਚੀਮਾ ਵੀ ਸੌਣ ਮਹੀਨੇ ਮੀਂਹ ਨਾ ਪੈਂਦੇ, ਸੌਣ ਮਹੀਨੇ ਮੀਂਹ ਨਾ ਪੈਂਦੇ, ਸੁੱਕੀਆਂ ਵਾਹੁਣ ਜ਼ਮੀਨਾਂ, ਤੂੜੀ ਖਾ ਖਾ ਬਲਦ ਹਾਰ ਗਏ, ਗੱਭਰੂ ਗਿੱਜ ਗਏ ਫੀਮਾਂ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ ਤੇਰੀ ਬੈਠਕ ਨੇ।
ਬੱਲੇ ਬੱਲੇ ਬੱਲੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੱਲੀਆਂ ਬਈ ਉਥੋਂ ਦੇ ਦੋ ਬਲਦ ਸੁਣੀਂਦੇ, ਉਥੋਂ ਦੇ ਦੋ ਬਲਦ ਸੁਣੀਂਦੇ, ਗਿੱਠ ਗਿੱਠ ਲੰਮੀਆਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ।
ਜਗਰੂ ਡਰੋਲੀ ਕੋਲੋਂ ਕੋਲੀ ਵਿੱਚ ਖੱਲਾਂ ਦੇ ਠਾਣਾ, ਵੀ ਉਹ ਤਾਂ ਬੋਲੀ ਆਪਣੀ ਬੋਲਣ, ਉਹ ਤਾਂ ਬੋਲੀ ਆਪਣੀ ਬੋਲਣ, ਮੈਂ ਨਿਆਣੀ ਕੀ ਜਾਣਾ, ਵੀ ਜਦ ਮੈਂ ਹੋ ਗਈ ਸਮਝਣ ਜੋਗੀ ਫੇਰ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ।
ਬਗਲੇ ਦੇ ਖੰਭ ਚਿੱਟੇ ਸੁਣੀਦੇ, ਕੋਇਲ ਸੁਣੀਦੀ ਕਾਲੀ ਵੀ ਚੱਲ ਕੋਇਲੇ ਆਪੇ ਉੱਥੇ ਚੱਲੀਏ, ਚੱਲ ਕੋਇਲੇ ਆਪਾਂ ਉੱਥੇ ਚੱਲੀਏ ਜਿੱਥੇ ਵਸਣ ਨਾਰੀ।
ਬੱਲੇ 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 ਬੱਲੇ।
ਪਹਿਲੇ ਡੋਬ ਤੇਰੀ ਕੁੜਤੀ ਡੋਬੂ, ਫੇਰ ਡੋਬੂ ਫੁਲਕਾਰੀ, ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ, ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ, ਨਿੰਮ ਨਾਲ ਝੂਟਦੀ ਏ।
ਭਾਬੀ ਓਏ ਭਾਬੀ ਮੇਰੀ ਬੜੀ ਸ਼ੌਕੀਨਣ, ਸੁਰਖੀ ਬਿੰਦੀ ਲਾਉਂਦੀ, ਬਈ ਕੋਲਗੇਟ ਦਾ ਕਰਦੀ ਪੇਸਟ, ਕੋਲਗੇਟ ਦਾ ਕਰਦੀ ਪੇਸਟ, ਪੀਅਰ ਸੋਪ ਨਾਲ ਨਹਾਉਂਦੀ, ਵਿੱਚ ਦੇ, ਰੰਗਲਾ ਚਰਖਾ ਡਾਉਂਦੀ ਵਿੱਚ ਦਰਵਾਜ਼ੇ ਦੇ, ਰੰਗਲਾ ਚਰਖਾ ਡਾਉਂਦੀ ਵਿੱਚ ਦਰਵਾਜ਼ੇ ਦੇ।
ਰਾਹ ਵਿੱਚ ਤੇਰੀ ਭੱਠੀ ਜੈ ਗੋਰੇ ਭੁੰਨ ਫਕਰਾਂ ਦੇ ਦਾਣੇ, ਨੀ ਲੋਕਾਂ ਦਾ ਤਾਂ ਕਣਕ ਬਾਜਰਾ, ਲੋਕਾਂ ਦਾ ਤਾਂ ਕਣਕ ਬਾਜਰਾ, ਸਾਡੇ ਮੋਠ ਪੁਰਾਣੇ ਨੇ। ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ।
ਉਹ ਮੇਰੀ ਜੁਗਨੀ ਧਾਗੇ ਪੱਕੇ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ ਉਹ ਵੀਰ ਮੇਰੇ ਜੁਗਨੀ, ਓਏ ਮੇਰੇ ਜੁਗਨੀ ਕਹਿੰਦੀ ਆਇਓ ਨਾਮ ਸਾਈਂ ਦਾ, ਉਹ ਨਾਮ ਸਾਈਂ ਦਾ ਲੈਂਦੀ ਆ।
ਪੱਕੇ ਜੁਗਨੀ ਉਹਦੇ ਮੂੰਹੋਂ ਸੱਟ ਇਸ਼ਕ ਦੀ। ਹੋ ਰਾਹ ਵਿੱਚ ਤੇਰੀ ਭੱਠੀ ਜੈ ਕੁਰੇ ਭੁੱਲ ਫੁਕਰਾਂ ਦੇ ਦਾਣੇ, ਨੀ ਲੋਕਾਂ ਦਾ ਤਾਂ ਕਣਕ ਬਾਜਰਾ, ਉਹ ਲੋਕਾਂ ਦਾ ਤਾਂ ਕਣਕ ਬਾਜਰਾ, ਮੇਰੇ ਮੋਠ ਪੁਰਾਣੇ। ਅੱਡੀ ਮਾਰ ਤੇਰੀ ਢਾਹ ਦਿਆਂ ਭੱਠੀ ਰੇਤ ਰਲਾ ਦਿਆਂ ਦਾਣੇ, ਦੁਖੜੇ ਛੜਿਆਂ ਦੇ ਤੂੰ ਕੀ ਵੈਰ ਨੇ ਜਾਣੇ, ਦੁਖੜੇ ਛੜਿਆਂ ਦੇ ਤੂੰ ਕੀ ਵੈਰ ਨੇ ਜਾਣੇ, ਦੁਖੜੇ ਛੜਿਆਂ ਦੇ।
ਇਹ ਪਾਊਗਾ।
ਉੱਚਾ ਬੁਰਜ ਬਰੋਬਰ ਮੋਰੀ ਦੀਵਾ ਕਿਸਮਤ ਧਰੀਏ, ਬਈ ਚਾਰੇ ਨੈਣ ਬੜਾ ਟੁਕ ਹੋ ਗਏ, ਚਾਰੇ ਨੈਣ ਬੜਾ ਹੋ ਗਏ, ਕੀ ਦੀ ਹਾਮੀ ਭਰੀਏ ਨੌਰ ਕਵਾਰੇ ਦੀ, ਬਾਣਾ ਮੂਰਖਾ ਫੜੀਏ ਦਿਓਰ ਕਵਾਰੇ ਦੀ, ਬਾਣਾ ਮੂਰਖਾ ਫੜੀਏ।
ਮੂਰਖਾ ਫੜੀਏ ਕੁਆਰੇ ਦੀ। ਚਿੜੇ ਚਿੜੀ ਦੀ ਲਾਗੀ ਦੋਸਤੀ, ਲਾਗੀ ਕੀ ਕਰਦੀ ਟੀਸੀ, ਬਈ ਚਿੜਾ ਵਿਚਾਰਾ ਚੀ ਚੀ ਕਰਦਾ, ਚਿੜਾ ਵਿਚਾਰਾ ਚੀ ਚੀ ਕਰਦਾ, ਚਿੜੀ ਬੈਠੀ ਚੁੱਪ ਕੀਤੀ, ਮਰ ਜੋਵੇ ਛੜਿਓ ਕਿਉਂ ਦੁਨੀਆ ਠਿੱਠ ਕੀਤੀ, ਮਰ ਜੋਵੇ ਛੜਿਓ ਕਿਉਂ ਦੁਨੀਆ ਠਿੱਠ ਕੀਤੀ, ਮਰ ਜੋਵੇ ਛੜਿਓ।
ਬੱਲੇ ਬੱਲੇ ਬੱਲੇ।
ਊਠਾਂ ਵਾਲਿਆਂ ਨੇ ਊਠ ਲੱਦੇ ਆ ਬਠਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਆ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਸੱਸ ਮੇਰੀ ਤੇ ਮਾਤਾ ਨਿਕਲੀ, ਸੱਸ ਮੇਰੀ ਤੇ ਮਾਤਾ ਨਿਕਲੀ, ਨਿਕਲੀ ਦਾਣਾ ਦਾਣਾ ਮਾਤਾ ਮਾਫ ਕਰੀ, ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ, ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ।
ਜਾਣਾ ਮਾਤਾ ਮਾਫ ਕਰੀ, ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ। ਬਗਲੇ ਦੇ ਖੰਭ ਚਿੱਟੇ ਸੁਣੀ ਤੇ ਕੋਇਲ ਸੁਣੀ ਦੀ ਕਾਲੀ, ਵੀ ਚੱਲ ਕੋਇਲੇ ਆਪਾਂ ਉੱਥੇ ਚੱਲੀਏ,
ਬੱਲੇ ਬੱਲੇ ਬੱਲੇ।
ਚੱਲ ਕੋਇਲੇ ਆਪਾਂ ਉੱਥੇ ਚੱਲੀਏ ਜਿੱਥੇ ਵਸਣ ਲਲਾਰੀ। ਪਹਿਲੇ ਡੋਬ ਤੇਰੀ ਕੁੜਤੀ ਡੋਬੂ, ਫੇਰ ਡੋਬੂ ਫੁਲਕਾਰੀ, ਨਿੰਮ ਨਾਲ ਝੂਟਦੀ ਏ ਲਾ ਮਿੱਤਰਾਂ ਨਾਲ ਯਾਰੀ, ਨਿੰਮ ਨਾਲ ਝੂਟਦੀ ਏ ਲਾ ਮਿੱਤਰਾਂ ਨਾਲ ਯਾਰੀ, ਨਿੰਮ ਨਾਲ ਝੂਟਦੀ ਏ।
ਹੋ ਲੈਣੀ ਭਾਬੀ ਸਾਕ ਕਰਾ ਦੇ, ਬਚ ਨਾ ਜਾਵੇ ਠੱਗੀ, ਨੀ ਸੌ ਘੜਿਆਂ ਤੇ ਚੱਲ ਜਾਊਗੀ,
ਬੱਲੇ ਬੱਲੇ ਬੱਲੇ।
ਸੌ ਘੜਿਆਂ ਤੇ ਚੰਨ ਜਾਊਗੀ ਤੇਰੇ ਹੇਠ ਬੱਗੀ, ਨੀ ਵੀਰ ਮੇਰੇ ਨੂੰ ਕੈਂਠਾ ਬਾਬੋ ਤੈਨੂੰ ਕਰਾ ਦੂੰ ਸੱਗੀ। ਮਿੰਤਾਂ ਕਰਦੇ ਦੀ
ਦਾੜੀ ਹੋ ਗਈ ਬੱਗੀ, ਮਿੰਤਾਂ ਕਰਦੇ ਦੀ ਦਾੜੀ ਹੋ ਗਈ ਬੱਗੀ,
ਮਿੰਤਾਂ ਕਰਦੇ ਦੀ।
ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ, ਯੋਗਾ ਯੋਗਾ ਕਰਦੀ ਕੁੜੀਏ, ਯੋਗਾ ਸੇ ਕਿਆ ਹੋਗਾ। ਲਮਕ ਲਮਕ ਕੇ ਪਾਈਪਾਂ ਤੋਂ ਨੀ ਤੂੰ ਤੜਵਾ ਲਈ ਕੂਹਣੀ, ਨੀ ਕੱਦ ਤੇਰਾ ਵਧਿਆ ਹੀ ਨੀ। ਤੂੰ ਬੌਣੀ ਦੀ ਬੌਣੀ, ਨੀ ਕੱਦ ਤੇਰਾ ਵਧਿਆ ਹੀ ਨੀ। ਤੂੰ ਬੌਣੀ ਦੀ ਬੌਣੀ, ਨੀ ਕੱਦ ਤੇਰਾ ਵਧਿਆ ਹੀ ਨੀ।
ਹਿੰਦੋ ਸ਼ਿੰਦੋ ਸਕੀਆਂ ਭੈਣਾਂ ਆਈਆਂ ਕਾਲਜੋਂ ਪੜ ਕੇ, ਨੀ ਪਰਸ ਕਿਤਾਬਾਂ ਰੱਖੀਆਂ ਮੇਜ਼ ਤੇ,
ਬੱਲੇ ਬੱਲੇ ਬੱਲੇ।
ਪਰਸ ਕਿਤਾਬਾਂ ਰੱਖੀਆਂ ਵੇਖ ਤੇ, ਬਹਿ ਗਈਆਂ ਪਲੰਗ ਤੇ ਚੜ ਕੇ। ਤੂੰ ਵੀ ਮਿੱਤਰਾਂ ਦੀ ਤੋੜ ਗਈਆਂ ਪੱਬ ਧਰ ਕੇ, ਤੂੰ ਵੀ ਮਿੱਤਰਾਂ ਦੀ ਤੋੜ ਗਈਆਂ ਪੱਬ ਧਰ ਕੇ, ਤੂੰ ਵੀ ਮਿੱਤਰਾਂ ਦੀ।
ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਬਈ ਸਹੁਰਾ ਮੇਰਾ ਪੂਜਣ ਲੱਗਿਆ, ਸਹੁਰਾ ਮੇਰਾ ਪੂਜਣ ਲੱਗਿਆ, ਲੈ ਕੇ ਲਾਲ ਫੁਲਕਾਰੀ। ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ।
ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਬੂਰ। ਤੂੰ ਮੇਰੀ ਹੇਮਾ ਮਾਲਣੀ, ਮੈਂ ਤੇਰਾ ਰਿਸ਼ੀ ਕਪੂਰ। ਤੂੰ ਮੇਰੀ ਹੇਮਾ ਮਾਲਣੀ, ਮੈਂ ਤੇਰਾ ਰਿਸ਼ੀ ਕਪੂਰ। ਤੂੰ ਮੇਰੀ ਹੇਮਾ ਮਾਲਣੀ, ਮੈਂ ਤੇਰਾ ਰਿਸ਼ੀ ਕਪੂਰ।
ਉਹ ਛੜਾ ਛੜੇ ਨੂੰ ਦੇਵੇ ਦਿਲਾਸਾ, ਮੌਜ ਭਰਾਵੋ ਰਹਿੰਦੀ, ਬਈ ਦੋ ਟਕਿਆਂ ਨਾਲ ਅੱਗ ਬਲ ਪੈਂਦੀ, ਦੋ ਟਕਿਆਂ ਨਾਲ ਅੱਗ ਬਲ ਪੈਂਦੀ, ਆਪੇ ਗੁੱਲੀ ਲੈਂਦੀ। ਛੜਿਆਂ ਦੀ ਬੈਠਕ ਤੇ ਛੱਡ ਕੇ ਮੋਰ ਨਹੀਂ ਪੈਂਦੀ, ਛੜਿਆਂ ਦੀ ਬੈਠਕ ਤੇ ਛੱਡ ਕੇ ਮੋਰ ਨਹੀਂ ਪੈਂਦੀ, ਛੜਿਆਂ ਦੀ ਬੈਠਕ ਤੇ।
ਇੱਕ ਕਿੱਲੇ ਵਿੱਚ ਮੋਠ ਬੀਜ ਤੇ ਦੂਜੇ 'ਚ ਬੀਜੀ ਰੂੰ। ਨੀ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਉਹ ਕਲਯੁਗ ਬੁਰਾ ਜ਼ਮਾਨਾ ਮਿੱਤਰੋ, ਫੈਸ਼ਨ ਦੀ ਮੁਖਤਿਆਰੀ, ਬਈ ਸੱਗੀ ਫੁੱਲ ਵਾਲੀ ਹੁਣ ਨੀ ਦੀਂਦੀ,
ਬੱਲੇ ਬੱਲੇ ਬੱਲੇ।
ਸੱਗੀ ਫੁੱਲ ਵਾਲੀ ਹੁਣ ਨੀ ਦੀਂਦੀ ਇੱਥੇ ਜੀ ਕੋਈ ਨਾਰੀ, ਬਈ ਨਾ ਹੀ ਮੁਰਗੀਆਂ ਨਾ ਹੀ ਕੋਕੜੂ ਨਾ ਹੀ ਅਸ ਬੰਦ ਪਾਰੀ। ਨਾ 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 ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ।
ਸੁਣ ਲਈ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਕਿੱਥੋਂ ਕਰਾਏ ਨੀ? ਦਿੱਲੀ ਦੇ ਤਾਂ ਮਰ ਗਏ ਸੁਨਿਆਰੇ, ਦਿੱਲੀ ਦੇ ਤਾਂ ਮਰ ਗਏ ਸੁਨਿਆਰੇ, ਮੋਗੋਂ ਆਣ ਕਰਾਏ ਨੀ।
ਬੱਲੇ ਬੱਲੇ ਬੱਲੇ।
ਤੇਰੇ ਕਾਂਟਿਆਂ ਨੇ ਵਿਛੜੇ ਯਾਰ ਮਿਲਾਏ ਨੀ, ਤੇਰੇ ਕਾਂਟਿਆਂ ਨੇ ਵਿਛੜੇ ਯਾਰ ਮਿਲਾਏ ਨੀ, ਤੇਰੇ ਕਾਂਟਿਆਂ ਨੇ।
ਬੂਟੀਆਂ ਵਾਲਾ ਸੂਟ ਗਵਾਇਆ, ਨਾਲੇ ਪਰਾਂਦਾ ਡੋਰੀ ਵੀ, ਸੇਬ ਸੰਤਰੇ ਸੀਟ ਤੇ ਭੁੱਲ ਗਈ, ਸੇਬ ਸੰਤਰੇ ਸੀਟ ਤੇ ਭੁੱਲ ਗਈ, ਬੈਗ ਹੋ ਗਿਆ ਚੋਰੀ। ਪਤੰਦਰ ਸਹੁਰਿਆਂ ਨੇ ਵੀਰਵਾਰ ਨੂੰ ਤੋਰੀ, ਪਤੰਦਰ ਸਹੁਰਿਆਂ ਨੇ ਵੀਰਵਾਰ ਨੂੰ ਤੋਰੀ, ਪਤੰਦਰ ਸਹੁਰਿਆਂ ਨੇ ਵੀਰਵਾਰ ਨੂੰ ਤੋਰੀ, ਪਤੰਦਰ ਸਹੁਰਿਆਂ ਨੇ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਮੁੰਡੇ ਦੀ ਤਾਈ ਨੇ ਮੁੰਡੇ ਜੰਮੇ, ਇੱਕ ਲੰਬਾ ਇੱਕ ਬੌਣਾ। ਮੁੰਡੇ ਦੀ ਤਾਈ ਨੇ ਮੁੰਡੇ ਜੰਮੇ, ਇੱਕ ਲੰਬਾ ਇੱਕ ਬੌਣਾ। ਬੌਣਾ ਰੁੱਸਿਆ ਫਿਰੇ ਕਾਲਾ ਕੱਛਾ ਪਾਉਣਾ, ਬੌਣਾ ਰੁੱਸਿਆ ਫਿਰੇ ਕਾਲਾ ਕੱਛਾ ਪਾਉਣਾ, ਬੌਣਾ ਰੁੱਸਿਆ ਫਿਰੇ ਕਾਲਾ ਕੱਛਾ ਪਾਉਣਾ।
ਲੈ ਭਾਬੀ ਮੈਨੂੰ ਸਾਕ ਕਰਾ ਦੇ, ਵੱਜ ਨਾ ਜਾਵੇ ਠੱਗੀ, ਨੀ ਸੌ ਘੋੜਿਆਂ ਤੇ ਜੰਨ ਜਾਊਗੀ, ਸੌ ਘੋੜਿਆਂ ਤੇ ਜੰਨ ਜਾਊਗੀ, ਮੇਰੇ ਹੇਠ ਹੋ ਬੱਗੀ।
ਬੱਲੇ ਬੱਲੇ ਬੱਲੇ।
ਵੀਰ ਮੇਰੇ ਨੂੰ ਕੈਂਠਾ ਭਾਬੋ ਤੈਨੂੰ ਕਰਾ ਦੂੰ ਸੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ।
ਜੈਲਦਾਰਾਂ ਦਾ ਜੈਲਾ ਪੱਟਦਾ, ਨੰਬਰਦਾਰਾਂ ਦਾ ਕਾਕਾ ਨੀ ਬਲੌਰੀ ਅੱਖ ਵਾਲੀਏ, ਸਾਡਾ ਪੱਟਦਾ ਪਾਪਾ ਨੀ ਬਲੌਰੀ ਅੱਖ ਵਾਲੀਏ, ਸਾਡਾ ਪੱਟਦਾ ਪਾਪਾ ਨੀ ਬਲੌਰੀ ਅੱਖ ਵਾਲੀਏ, ਸਾਡਾ ਪੱਟਦਾ ਪਾਪਾ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਬੂਰਾ ਵੀ।
ਹੁਣ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਓਏ ਹੱਥ ਤਾਂ ਪਵਾ ਦਿਓ।
ਆਈ ਜਾਓ।